ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ? ਹੋਰ ਵਧੀਆ?
ਬਹੁਤ ਵਧੀਆ, ਕੀ ਹਾਲ ਹੈ?
ਤੇ ਅੱਜ ਆਪਾਂ ਬੱਧਨੀ ਸ਼ਹਿਰ ਦੇ ਵਿੱਚ ਪਹੁੰਚੇ ਆ ਪਵਨ ਕੁਮਾਰ ਕੋਲ, ਤੇ ਬਾਈ ਹੁਣਾਂ ਕੋਲੇ ਦਵਾਈਆਂ, ਰੇਹਾਂ ਸਪਰੇਆਂ ਬਹੁਤ ਸਸਤੇ ਰੇਟਾਂ ਤੇ ਆ ਮਿੱਤਰੋ, ਤੇ ਪੂਰੀ ਗੱਲਬਾਤ ਕਰਾਉਂਦੇ ਆ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਬਾਈ ਜੀ ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਤਾਂ ਸਾਨੂੰ ਦਵਾਈਆਂ ਬਾਰੇ ਦੇ ਦਿਓ ਪੂਰੀ ਜਾਣਕਾਰੀ, ਆਪਣੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਪਏ ਆ?
ਆਪਾਂ ਨਾ ਤਕਰੀਬਨ ਸਾਰੇ ਵੱਡੇ ਬ੍ਰਾਂਡ ਹੀ ਵੇਚਦੇ ਹਾਂ ਦਵਾਈਆਂ, ਜਿਵੇਂ ਆਪਣਾ ਮੇਨ ਬਾਇਰ ਹੋ ਗਈ, ਸਜੈਂਟਾ ਹੋ ਗਈ, ਕੋਰਟੇਵਾ ਹੋ ਗਈ, ਹੋਰ ਵੀ ਇੰਡੋਫਿਲ, ਧਾਨੂਕਾਰ ਗਏ, ਵਧੀਆ ਬ੍ਰਾਂਡ ਦੀ ਦਵਾਈ ਵੇਚਦੇ ਹਾਂ ਦੁਕਾਨ ਤੇ।
ਹਾਂਜੀ, ਓਕੇ ਜੀ,
ਜਿਵੇਂ ਹੁਣ ਅੱਜ ਕੱਲ੍ਹ ਆਓ ਤੁਹਾਨੂੰ ਮੈਂ ਦਿਖਾਉਣਾ, ਝੋਨੇ ਦਾ ਸੀਜ਼ਨ ਚੱਲ ਰਿਹਾ, ਇਸ ਟਾਈਮ ਜ਼ਿਮੀਂਦਾਰਾਂ ਦੀ ਫੇਵਰੇਟ ਦਵਾਈ ਝੋਨੇ ਤੋਂ ਫੇਮ ਹੈ, ਸੁੰਡੀ ਤੋਂ ਫੇਮ ਦਵਾਈ ਸੁੰਡੀ ਤੋਂ।
ਓਕੇ ਜੀ। ਕਿਉਂਕਿ ਬਹੁਤ ਕਿਸਾਨ ਭਰਾਵਾਂ ਦਾ ਲਾਂਭਾ ਹੁੰਦਾ ਸੁੰਡੀ ਵਾਸਤੇ, ਤੇ ਵੀ ਸੁੰਡੀ ਨਹੀਂ ਖੇਤ ਚੋਂ ਜਾ ਰਹੇਗੀ, ਪਰ ਜਿਹੜੀ ਆਹ ਦਵਾਈ ਆ ਇਹ ਸੁੰਡੀ ਨੂੰ ਪੂਰਾ ਕਵਰ ਕਰਦੀ ਆ ਮਿੱਤਰੋ।
ਹਾਂ,
ਤੇ ਰੇਟ ਦਾ ਜੇ ਗੱਲ ਕਰੀਏ, ਆਸੇ-ਪਾਸੇ ਦੁਕਾਨਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਤੇ
ਬਹੁਤ ਜਾਇਜ਼ ਰੇਟ ਤੇ ਮਿਲੂਗੀ। ਦੂਜੀ ਗੱਲ ਇਹ ਹੈ ਵੀਰ ਜੀ, ਅਸੀਂ ਇਸ ਗੱਲ ਦੀ ਗਾਰੰਟੀ ਦਿੰਦੇ ਹਾਂ, ਆਹ ਦਵਾਈ ਦਾ ਨਾ ਇੱਥੇ ਬਾਰਕੋਡ ਲੱਗਿਆ ਹੁੰਦਾ, ਹਰ ਕਿਸਾਨ ਭਰਾ ਸਾਡੇ ਕੋਲੇ ਆ ਕੇ ਇਹ ਦਵਾਈ ਨੂੰ ਸਕੈਨ ਕਰੇ, ਅਸੀਂ ਇਹ ਬੈਚ ਨੰਬਰ ਪਾ ਕੇ ਪੱਕਾ ਬਿੱਲ ਕੱਟ ਕੇ ਦੇਵਾਂਗੇ ਦਵਾਈ ਦਾ।
ਹਾਂਜੀ ਹਾਂਜੀ, ਓਕੇ।
ਕਹਿਣ ਦਾ ਮਤਲਬ ਸਾਡਾ ਇਹ ਓਰੀਜਨਲ ਹੋਣ ਦੀ ਪੂਰੀ ਗਾਰੰਟੀ ਆ।
ਇੱਕ ਨਾ ਹੋਰ ਬਹੁਤ ਮੈਸੇਜ ਹੁੰਦਾ ਭਰਾਵਾਂ ਦਾ, ਦੁਕਾਨਦਾਰਾਂ ਦਾ ਵੀ ਯਾਰ ਵੀ ਦਵਾਈਆਂ ਅਸੀਂ ਦੇ ਦਿੰਦੇ, ਪਰ ਲਾਂਭਾ ਹੁੰਦਾ ਕਿਸਾਨ ਭਰਾਵਾਂ ਦਾ, ਦਵਾਈ ਖੇਤ ਦੇ ਵਿੱਚ ਜਦੋਂ ਪਾ ਦਿੰਦੇ ਆ ਵੀ ਯਾਨੀ ਕਿ ਕਵਰ ਨਹੀਂ ਕਰਦੀ ਗੀ।
ਉਹ ਕਵਰ ਤਾਂ ਨਹੀਂ ਕਰਦੀ ਵੀਰੇ, ਜੇ ਕੋਈ ਆਪਣਾ ਦਿੱਕਤ ਵਾਲੀ ਗੱਲ ਹੋਊਗੀ, ਜਦੋਂ ਓਰੀਜਨਲ ਹੋਊਗੀ, ਪੂਰਾ ਪਾਣੀ ਲਾਇਆ ਹੋਊਗਾ, ਸਪਰੇਅ ਕੀਤੀ ਹੋਊ, ਫਿਰ ਕੋਈ ਦਿੱਕਤ ਨਹੀਂ, ਪੂਰਾ ਕਵਰ ਕਰੂਗੀ।
ਹਾਂਜੀ, ਓਕੇ। ਤੇ ਆਪਣੇ ਕੋਲ ਜਿਹੜੇ ਜਿਹੜੇ ਬ੍ਰਾਂਡ ਪਏ ਪੂਰੇ ਕੰਪਨੀ ਦੇ ਆ ਉਹ?
ਆਹ ਤੁਹਾਨੂੰ ਮੈਂ ਦਿਖਾਉਣਾ ਨਾ ਜੀ, ਆਹ ਬਾਇਰ ਦੀ ਫੇਮ ਹੋ ਗਈ ਆ, ਸਜੈਂਟਾ ਦੀ ਇਨਸੀਪੀਓ ਦਵਾਈ ਆਈ ਆ ਨਵੀਂ ਸੁੰਡੀ ਤੋਂ, ਕੋਰਟੇਵਾ ਦੀ ਆ, ਗਲੇਲੀਓ ਵੇ ਆ, ਪੈਕਸਾ ਲਾਉਣਾ, ਐਮੀ ਸਟਾਰ ਟੌਪ ਹੋ ਗਈ।
ਹਾਂਜੀ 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 ਹਾਂਜੀ
ਇਹ ਦਵਾਈਆਂ ਯਾਨੀ ਕਿ ਬਿਲਕੁਲ ਬ੍ਰਾਂਡ ਦਵਾਈਆਂ। ਬਾਇਰ ਦੀ ਨੇਟਿਵ ਅਸੀਂ ਆਪਣਾ ਵੇਚ ਰਹੇ ਹਾਂ, ਐਕਟਿਵ ਫੰਗੀਸਾਈਡ ਤੋਂ ਇੰਨਾ ਕੁ ਸੋਹਣਾ ਕੰਮ ਕਰਦੀ ਇਹ, ਫੰਗਸ ਤੋਂ ਬਹੁਤ ਜ਼ਿਆਦਾ ਝਾੜ ਦਾ ਫਰਕ ਪੈਂਦਾ।
ਹਾਂਜੀ, ਓਕੇ ਜੀ। ਝਾੜ ਦੀ ਜੇ ਗੱਲ ਕਰੀਏ, ਕਿਉਂਕਿ ਜਿਹੜੀ ਆਹ ਬਾਈ ਨੇ ਦੱਸੀ ਹੈ ਨਾ, ਤਾਂ ਮਤਲਬ ਲਗਭਗ ਬਾਈ ਕੋਲ ਬਰਨਾਲੇ ਤੱਕ ਵੀ ਗਾਹਕ ਆਉਂਦੇ ਬੱਧਨੀ ਸ਼ਹਿਰ ਦੇ ਵਿੱਚ, ਇਧਰੋਂ ਮੋਗਾ ਹੋ ਗਿਆ ਨਾ ਬਾਈ ਦਾ ਬਹੁਤ।
ਨੈਟਿਵੋ ਦਵਾਈ ਅੱਜ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਤਿੰਨ ਚਾਰ ਘਰ ਦਵਾਈ ਲੈ ਕੇ ਗਏ ਆ, ਔਰ ਉਹਨਾਂ ਦੇ ਤਕਰੀਬਨ ਰੂਟੀਨ ਹਰ ਰੋਜ਼ ਇੱਕ ਗਾਹਕ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਆਉਂਦਾ ਹੀ ਆਉਂਦਾ ਆਪਣੇ ਕੋਲ ਕੋਈ ਨਾ।
ਓਕੇ ਓਕੇ। ਤਾਂ ਜੇ ਮਿੱਤਰੋ ਦਵਾਈ ਚੰਗੀ ਹੈ ਤਾਂ ਗਾਹਕ ਵੀ ਇੱਥੇ ਸਪੈਸ਼ਲ ਬਾਈ ਹੁਣਾਂ ਕੋਲ ਪਹੁੰਚਦਾ, ਲਗਭਗ ਦੁਕਾਨ ਤੇ ਗਾਹਕ ਪਹੁੰਚੇ ਹੀ ਰਹਿੰਦੇ ਆ। ਤੇ ਜੇ ਇਹ ਗੱਲ ਹੁੰਦੀ ਜੇ ਦਵਾਈ ਚੰਗੀ ਆ ਤਾਂ ਤਾਂ ਹੀ ਪਹੁੰਚਦੇ ਆ ਮਿੱਤਰੋ। ਇੱਕ ਇਹ ਮੈਸੇਜ ਜ਼ਰੂਰ ਆ ਭਰਾਵਾਂ ਨੂੰ, ਕਿਉਂਕਿ ਦਵਾਈ ਲੈਣ ਲੱਗੇ ਰੇਟ ਦਾ ਕਰਦੇ ਹੁੰਦੇ ਆ। ਰੇਟ ਦਾ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਰ ਰਿਹਾ, ਰੇਟ ਦਾ ਆਸੇ-ਪਾਸੇ ਦੁਕਾਨਾਂ ਨਾਲੋਂ ਪਵਨ ਦਾ ਬਾਈ ਦਾ ਰੇਟ ਬਹੁਤ ਜ਼ਿਆਦਾ ਫਰਕ ਆ, ਤਾਂ ਕਈ ਇਹ ਚੀਜ਼ ਸੋਚ ਕੇ ਦਵਾਈ ਨਹੀਂ ਲੈਂਦੇਗੇ। ਤੇ ਆਪਣੇ ਕੋਲੇ ਹੋਰ ਮਤਲਬ ਜਿਵੇਂ ਬਾਈ ਹੁਣ ਮਤਲਬ ਸਬਜ਼ੀਆਂ ਹੋ ਗਈਆਂ, ਹੁਣ ਗੋਭੀ ਲੱਗਣੀ ਆ, ਗੋਭੀ ਵਾਸਤੇ ਕੋਈ?
ਹੂੰ ਹਾਂਜੀ ਹਾਂ, ਗੋਭੀ ਵਾਸਤੇ ਜੋ ਵੀ ਦਵਾਈ ਚਾਹੀਦੀ ਹੈ ਆਪਣੇ ਕੋਲ ਡੈਲੀਗੇਟ ਦਵਾਈ ਪਈ ਹੈ ਡਾਓ ਦੀ, ਸੁੰਡੀ ਆਪਣਾ ਆਮ ਕਿਸੇ ਦਵਾਈ ਨਾਲ ਮਰਦੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ।
ਆ ਡੈਲੀਗੇਟ ਚੱਕੀ ਜੱਸੇ, ਡੈਲੀਗੇਟ ਦੇ।
ਡੈਲੀਗੇਟ ਦੇ ਵਿੱਚ ਦੋ ਚੀਜ਼ਾਂ ਆ ਜਾਂਦੀਆਂ, ਇੱਕ ਤਾਂ ਡੈਲੀਗੇਟ ਡੁਪਲੀਕੇਟ ਆ ਜਾਂਦੀ ਹੈ ਨਾ, ਇਹ ਵੀ ਚੀਜ਼ ਪਤਾ ਹੈ।
ਹਾਂ, ਪਰ ਤੁਹਾਨੂੰ ਅਸੀਂ ਓਰੀਜਨਲ ਡੈਲੀਗੇਟ ਹੀ ਦੇਵਾਂਗੇ ਜਿਹਦੇ ਉੱਪਰ ਡੈਲੀਗੇਟ ਲਿਖਿਆ।
ਓਕੇ ਜੀ।
ਹਾਂ,
ਆ ਮਿੱਤਰੋ ਡੈਲੀਗੇਟ ਆ, ਇਹਦੇ ਉੱਤੇ ਬਾਰਕੋਡ ਹੈਗਾ ਬਾਈ?
ਇਹਦੇ ਤੇ ਬਿਲਕੁਲ ਬਾਰਕੋਡ ਹੋਊਗਾ ਹੀ ਹੋਊਗਾ ਜੀ।
ਨਹੀਂ, ਇਹ ਤੇ ਬਾਰਕੋਡ ਲਗਭਗ ਮੈਨੂੰ ਲੱਗਦਾ ਨਹੀਂ ਹੈਗਾ, ਪਰ ਜੇ ਰੀਜਨਲ ਆ ਇਹਦਾ ਬਾਈ ਦੇ ਹੁਣੀ ਆ ਉੱਪਰਲੇ ਪਾਸੇ ਲੱਗਾ ਵਾ, ਸਟਿੱਕਰ ਲੱਗਾ ਵਾ, ਇਹਦੇ ਨੀਚੇ ਨਹੀਂ ਲੱਗਾ ਹੈਗਾ।
ਆਹ ਬਾਰਕੋਡ ਹੈਗਾ ਜੀ ਇਹਦੇ।
ਆਹ ਬਾਰਕੋਡ ਤੇ ਸਕੈਨ ਕਰਕੇ ਵੀ ਦੇਖ ਸਕਦੇ। ਤਾਂ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਆ ਮਿੱਤਰੋ।
ਬਹੁਤ ਜਾਇਜ਼ ਰੇਟ ਤੇ ਮਿਲੂਗੀ ਫਾਰਮਰ ਨੂੰ।
ਤੇ ਆਪਣੇ ਕੋਲੇ ਹੁਣ ਗਾਂਹ ਬਾਈ ਕਈ ਭਰਾਵਾਂ ਨੇ ਆਲੂ ਲਾਉਣੇ ਆ, ਉਹਨਾਂ ਵਾਸਤੇ ਵੀ ਪ੍ਰੋਡਕਟ ਮਿਲਦੇ ਆ ਆਪਣੇ ਕੋਲੇ।
ਬਿਲਕੁਲ ਬਿਲਕੁਲ ਬਿਲਕੁਲ, ਆਲੂ ਵਾਸਤੇ।
ਸਬਜ਼ੀਆਂ ਤੇ ਕੋਈ ਵੀ ਰੇਹ ਸਪਰੇਅ ਲੈਣੀ ਆ, ਉਹ ਕਿਸਾਨ ਭਰਾਵਾਂ ਵਾਸਤੇ ਯਾਨੀ ਕਿ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਕਈ ਚੀਜ਼ਾਂ ਤੁਸੀਂ ਸੋਚਦੇ ਆ ਯਾਰ ਰੇਟ ਮਹਿੰਗਾ, ਰਹਿਣ ਦਿਓ ਯਾਰ, ਵੀ ਆਪਾਂ ਹੋਰ ਦੁਕਾਨ ਤੇ ਜਾ ਵੜੇ ਨੇ। ਪਰ ਮਿੱਤਰੋ ਫਿਰੋਜ਼ਪੁਰ ਤੋਂ, ਬਰਨਾਲੇ ਤੋਂ, ਇਧਰੋਂ ਮੋਗੇ ਤੋਂ, ਧਰਮਕੋਟ ਤੋਂ ਬਾਈ ਕੋਲੇ ਗਾਹਕ ਆਉਂਦੇ ਆ, ਤੇ ਜੇ ਦਵਾਈ ਵਧੀਆ ਤਾਂ ਤਾਂ ਪਹੁੰਚਦੇ। ਬਾਈ ਦੀ ਲੋਕੇਸ਼ਨ ਮੇਨ ਕਿਹੜੀ ਜਗ੍ਹਾ ਏ?
ਆਪਾਂ ਨਾ ਬੱਧਨੀ ਕਲਾਂ ਪੁਰਾਣੀ ਦਾਣਾ ਮੰਡੀ ਦੇ ਸਾਹਮਣੇ ਬੈਠੇ ਆ। ਇੱਕ ਮੇਨ ਲੋਕੇਸ਼ਨ ਆਪਣੇ 30 ਸਾਲ ਤੋਂ ਠੇਕਾ ਇੱਥੇ ਆ, ਅੰਗਰੇਜ਼ੀ ਠੇਕੇ ਦੇ ਨਾਲ ਦੁਕਾਨ ਆ ਆਪਣੀ ਇੱਥੇ,
ਓਕੇ, ਅੰਗਰੇਜ਼ੀ ਠੇਕੇ ਦੇ ਨਾਲ ਆ ਤੇ ਬਰਨਾਲਾ ਰੋਡ ਵੱਜਦਾ ਆ, ਸ਼ਹਿਰ ਦੇ ਵਿੱਚ ਦੀ ਜਾਂਦਾ ਮਿੱਤਰੋ, ਤੇ ਉਸ ਜਗ੍ਹਾ ਤੇ ਦੁਕਾਨ ਆ।
ਬਰਨਾਲਾ ਮੇਨ ਰੋਡ ਵੱਜਦਾ ਜੀ। ਹਾਂ,
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਇੱਕ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਆਪਣਾ 786 40324, ਨੰਬਰ ਸੌਖਾ ਹੀ ਆ।
ਹਾਂਜੀ, ਓਕੇ ਜੀ। ਤੇ ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ, ਮੈਂ ਉੱਪਰ ਨੰਬਰ ਵੀ ਚਲਾ ਦੂੰਗਾ, ਕਿਸੇ ਵੀ ਭਰਾ ਨੇ ਆਉਣਾ ਕਾਲ ਕਰਕੇ ਬਾਈ ਹੋਣਾ ਨਾਲ। ਤੇ ਲਗਭਗ ਸੰਡੇ ਨੂੰ ਕੋਈ ਆਫ?
ਉਹ ਕੋਈ ਕਿਸੇ ਸੰਡੇ ਕੋਈ ਆਫ ਨਹੀਂ ਗੀ, ਓਪਨ ਹੀ ਰਹਿੰਦੀ ਦੁਕਾਨ।
ਓਕੇ ਜੀ, ਓਪਨ ਹੀ ਰਹਿੰਦੀ ਆ, ਜਦੋਂ ਮਰਜ਼ੀ ਦਿਨ ਵੇਲੇ ਕਾਲ ਕਰ ਲਓ ਮਿੱਤਰੋ।
ਹਾਂ, ਤੁਸੀਂ ਆਹ ਦੇਖੋ, ਇੱਧਰ ਸਾਰੇ ਬ੍ਰਾਂਡ ਪਏ ਆ ਆਪਣੇ ਕੋਲ।
ਤੇ ਬਾਈ ਉਹਨਾਂ ਦੀ ਦੁਕਾਨ ਓਪਨ ਆ।
ਇੱਧਰ ਆਓ ਦਿਖਾਵਾਂ ਤੁਹਾਨੂੰ ਮੈਂ।
ਤੇ ਪੂਰਾ ਮੈਂ ਤੁਹਾਨੂੰ ਦਿਖਾ ਦਿੰਨਾ, ਆਹ ਦੇਖ ਲਓ ਬਾਈ, ਪੂਰੇ ਪ੍ਰੋਡਕਟ ਬਾਈ ਹੁਣਾਂ ਕੋਲ, ਇਹ ਸਾਰੇ ਰੀਜਨਲ ਆ ਮੈਂ।
ਬ੍ਰਾਂਡ ਪਏ ਆ, ਕੋਈ ਹਲਕਾ ਕੰਮ ਕੋਈ ਨਹੀਂ ਹੈਗਾ ਇੱਥੇ।
ਓਕੇ ਜੀ। ਤੇ ਰੇਟ ਦਾ ਵੀ ਜਾਨੀ ਕਿ ਬਹੁਤ ਜ਼ਿਆਦਾ ਫਰਕ ਆ, ਵੀ ਕੋਈ ਇਹ ਨਹੀਂ ਬ੍ਰਾਂਡ ਕੋਈ ਮਹਿੰਗਾ ਹੋਊਗਾ ਆਪਾਂ ਲੈਣ ਲੱਗੇ ਸੋਚਾਂਗੇ, ਲਗਭਗ ਆਮ ਦੁਕਾਨਾਂ ਨਾਲੋਂ ਸਸਤੇ ਬ੍ਰਾਂਡ ਪਏ ਆ।
ਹਾਂ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜੇ ਵੀ ਕਿਸੇ ਵੀ ਭਰਾ ਨੇ, ਕਿਸਾਨ ਭਰਾ ਨੇ ਦਵਾਈ ਲੈਣੀ ਆ ਤਾਂ ਬਾਈ ਪਵਨ ਕੋਲ ਜ਼ਰੂਰ ਪਹੁੰਚਿਓ, ਕਿਉਂਕਿ ਦਵਾਈ ਬਹੁਤ ਚੰਗੀ ਆ। ਮੈਂ ਬਾਰ-ਬਾਰ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਮੈਂ ਲਗਭਗ ਇੱਕ ਵੀਡੀਓ ਕੀਤੀ ਸੀ ਡੱਬ ਵਾਲੀ ਦੇ ਵਿੱਚ, ਤਾਂ ਉਹ ਭਰਾਵਾਂ ਦਾ ਇਹ ਮੈਸੇਜ ਸੀ ਕਿ ਦੁਕਾਨਦਾਰ ਵੀਡੀਓ ਪਵਾਉਂਦੇ ਆ ਪਰ ਜਾਨੀ ਕਿ ਉਹ ਗੱਲ ਹੁੰਦੀ ਨਹੀਂਗੀ। ਪਰ ਪਵਨ ਬਾਈ ਇਹ ਚੀਜ਼ ਦੀ ਗਾਰੰਟੀ ਲੈਂਦਾ ਏ ਕਿ ਅਸੀਂ ਉਹ ਚੀਜ਼ ਜਿਹੜੀ ਦੇਤੀ ਤੇ ਗਾਹਕ ਨੂੰ ਰਿਜ਼ਲਟ ਮਿਲੂਗਾ। ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ।